ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖਹੁ ਸਰਣਾਈ। ਗਿਆਨ ਧਿਆਨ ਕਿਛ ਕਰਮ ਨ ਜਾਣਾ। ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ। ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ।
ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕਹਿ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਕੋਟ ਬ੍ਰਹਮੰਡਾ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ, ਸਤਿਗੁਰ ਜੀਆਂ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਸ਼ ਕੀਤੀ ਹੈ। ਉਪਰੰਤ ਸਤ ਸੰਗਤ ਦੀਆਂ ਦਾਤਾਂ ਦੇ ਨਾਲ ਸਤਿਗੁਰ ਜੀਆਂ ਨੇ ਸਾਨੂੰ ਨਿਵਾਜਿਆ ਹੈ। ਸਤਿਗੁਰੂ ਮਹਾਰਾਜ ਜੀਆਂ ਦੀ ਇਹ ਅਪਾਰ ਕਿਰਪਾ ਹੈ, ਕਿਉਂਕਿ ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਜੋ ਸਤ ਸੰਗਤ ਦੇ ਵਿੱਚ ਆ ਗਿਆ, ਨਾਮ ਜਪ ਕੇ, ਗੁਰਬਾਣੀ ਪੜ੍ਹ, ਗੁਰਬਾਣੀ ਸੁਣ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਤਰਿਆ ਜਾ ਸਕਦਾ ਹੈ। ਸੋ ਸਤਿਗੁਰ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ, ਸਤ ਸੰਗਤ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ। ਸੋ ਸਤਿਗੁਰੂ ਮਹਾਰਾਜ ਅੱਜ ਸਾਨੂੰ ਕੀ ਬਚਨ ਕਰਦੇ ਨੇ, ਸਾਰੀ ਸੰਗਤ ਸੁਰਤੀਆਂ ਬਿਰਤੀਆਂ ਇਕਾਗਰ ਚਿੱਤ ਕਰਕੇ ਸਰਵਣ ਕਰੋ ਜੀ। ਆਪਣਾ ਧਿਆਨ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਜੋੜਨਾ ਹੈ। ਸਾਰੀ ਸੰਗਤ ਕਰੋ ਰਸਨਾ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗਣੀ ਦੇ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਨੇ। ਸਤਿਗੁਰਾਂ ਦਾ ਇਹ ਉਚਾਰਨ ਕੀਤਾ ਹੋਇਆ ਪਵਿੱਤਰ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 627 ਅਤੇ 28 ਅੰਗ ਉੱਪਰ ਸੁਭਾਏਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਦੋਂ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਵਰ ਦਿੱਤੇ, ਸੰਪਰਦਾਈ ਅਨੁਸਾਰ, ਸੰਪਰਦਾਵਾਂ ਦੇ ਅਨੁਸਾਰ ਇਸ ਪਾਵਨ ਸ਼ਬਦ ਦੇ ਅਰਥ ਨੇ ਕਿ ਜਦੋਂ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦਿੱਤਾ ਕਿ ਐਸਾ ਬਲੀ ਪੁੱਤਰ ਹੋਵੇਗਾ ਜੋ ਜ਼ਾਲਮਾਂ ਦੇ ਸਿਰ ਭੰਨੇਗਾ, ਗੁਰਬਾਣੀ ਦਾ ਪ੍ਰਚਾਰ ਕਰੇਗਾ, ਉਸ ਦੀ ਤੇਗ ਤੋਂ ਜ਼ੁਲਮ ਡਰੇਗਾ। ਸੋ ਐਸੇ ਵਰ ਪ੍ਰਾਪਤ ਕਰਕੇ ਮਾਤਾ ਗੰਗਾ ਜੀ ਵਾਪਸ ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਸਮਾਂ ਪਿਆ, ਗੁਰੂ ਸਾਹਿਬ ਪਰਿਵਾਰ ਸਮੇਤ ਕੁਝ ਦਿਨਾਂ ਬਾਅਦ ਹੀ ਵਡਾਲੀ ਨਗਰ ਚਲੇ ਗਏ ਤੇ ਉੱਥੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਜਨਮ ਹੁੰਦਾ ਹੈ। ਤਾਂ ਸਾਰੀ ਸੰਗਤ ਖੁਸ਼ੀਆਂ ਮਨਾਉਂਦੀ ਹੈ ਤੇ ਵਧਾਈ ਦੇਣ ਵਾਸਤੇ ਸਤਿਗੁਰਾਂ ਦੇ ਪਾਸ ਆਉਂਦੀ ਹੈ। ਤਾਂ ਸਤਿਗੁਰੂ ਉਚਾਰਨ ਕਰਦੇ ਨੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਕਿ ਉਸ ਪਰਮੇਸ਼ਰ ਨੇ, ਪਰਮ ਈਸ਼ਵਰ ਨੇ, ਪੂਰੇ ਸਤਿਗੁਰੂ ਨੇ ਬੰਨਾ ਭਾਵ ਕਿ ਪੁੱਤਰ। ਬੰਨਾ ਦੇ ਹੋਰ ਵੀ ਕਈ ਅਰਥ ਕੀਤੇ ਨੇ। ਬੰਨਾ ਜਿੱਦਾਂ ਰੋਕਣਾ, ਬੰਨ੍ਹਣਾ ਆਦਿਕ। ਇਸ ਸ਼ਬਦ ਅੰਦਰ ਬੰਨਾ ਪੁੱਤਰ ਦੇ ਭਾਵ ਤੋਂ ਵੀ ਲਿਆ ਗਿਆ ਹੈ ਕਿ ਸਤਿਗੁਰਾਂ ਨੇ, ਅਕਾਲ ਪੁਰਖ ਨੇ ਕਿਰਪਾ ਕੀਤੀ ਹੈ, ਬੰਨਾ ਭਾਵ ਕਿ ਪੁੱਤਰ ਦੀ ਦਾਤ ਝੋਲੀ ਪਾਈ ਹੈ। ਦੁੱਖ ਰੋਗ ਕਾ ਡੇਰਾ ਭੰਨਾ, ਅਤੇ ਜੋ ਮਾਤਾ ਗੰਗਾ ਜੀ ਦੇ ਹਿਰਦੇ ਅੰਦਰ ਦੁੱਖ ਸੀ ਔਲਾਦ ਨਾ ਹੋਣ ਦਾ, ਉਹ ਪਰਮਾਤਮਾ ਨੇ ਖਤਮ ਕਰ ਦਿੱਤਾ, ਭੰਨ ਦਿੱਤਾ ਐਸਾ ਰੋਗ।
ਤੇ ਪ੍ਰਿਥੀ ਚੰਦ ਸੀ ਜੋ, ਉਸ ਦੇ ਮਨ ਵਿੱਚ ਹੰਕਾਰ ਸੀ, ਹੰਕਾਰ ਦਾ ਰੋਗ ਸੀ ਕਿ ਗੁਰੂ ਅਰਜਨ ਸਾਹਿਬ ਦੇ ਘਰ ਕੋਈ ਪੁੱਤਰ ਨਹੀਂ ਹੈ, ਉਹ ਵੀ ਪਰਮਾਤਮਾ ਨੇ ਭੰਨ ਦਿੱਤਾ। ਉਹ ਹੰਕਾਰ ਦਾ ਰੋਗ ਵੀ ਭੰਨ ਦਿੱਤਾ ਪਰਮਾਤਮਾ ਨੇ। ਅਤੇ ਮਾਤਾ ਗੰਗਾ ਜੀ ਦੇ ਹਿਰਦੇ ਵਿੱਚ ਵੀ ਪੁੱਤਰ ਨਾ ਹੋਣ ਦਾ ਦੁੱਖ ਸੀ, ਉਹ ਵੀ ਪਰਮਾਤਮਾ ਨੇ ਭੰਨਾ, ਭਾਵ ਕਿ ਨਾਸ਼ ਕਰ ਦਿੱਤਾ। ਅਥਵਾ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਆਪਣੇ ਪਿਆਰਿਆਂ ਤੇ, ਪਰਮਾਰਥ ਦੇ ਰਸਤੇ ਤੇ ਚੱਲਦਿਆਂ ਨੂੰ ਜੋ ਵਿਕਾਰਾਂ ਦਾ ਵਿਕਾਰ ਜੋ ਰਾਹ ਰੋਕਦੇ ਸਨ, ਉਹਨਾਂ ਨੂੰ ਬੰਨਾ, ਭਾਵ ਕਿ ਉਹਨਾਂ ਨੂੰ ਬੰਨਿਆ ਹੈ, ਉਹਨਾਂ ਨੂੰ ਬੰਨ੍ਹ ਕੇ ਰੱਖਿਆ ਹੈ, ਰੋਕ ਕੇ ਰੱਖਿਆ ਹੈ। ਆਪਣੇ ਪਿਆਰਿਆਂ ਦੇ ਪਰਮਾਰਥ ਦੇ ਰਸਤੇ ਤੇ ਵਿਕਾਰਾਂ ਨੂੰ ਨਹੀਂ ਆਉਣ ਦਿੰਦੇ, ਉਹਨਾਂ ਨੂੰ ਬੰਨ੍ਹ ਕੇ ਰੱਖਦੇ ਨੇ। ਦੁੱਖ ਰੋਗ ਕਾ ਡੇਰਾ ਭੰਨਾ। ਇਸ ਪ੍ਰਕਾਰ ਆਪਣੇ ਪਿਆਰਿਆਂ ਦੇ ਜੋ ਦੁੱਖ ਦਰਦ ਨੇ ਉਹ ਪਰਮਾਤਮਾ ਭੰਨਾ, ਨਾਸ਼ ਕਰ ਦਿੰਦੇ ਨੇ, ਦੂਰ ਕਰ ਦਿੰਦੇ ਨੇ ਵਿਕਾਰਾਂ ਦੇ ਦੁੱਖ ਨੇ ਜੋ। ਉਹ ਸਤਿਗੁਰੂ ਐਸੇ ਦਇਆਵਾਨ ਨੇ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਤੇ ਇਸ ਤਰ੍ਹਾਂ ਆਨੰਦ ਕਰਹਿ ਨਰ ਨਾਰੀ ਕਿ ਜਦੋਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਮਹਾਰਾਜ ਜੀਆਂ ਦੇ ਘਰ ਸਾਹਿਬਜ਼ਾਦੇ ਨੇ ਅਵਤਾਰ ਧਾਰਿਆ ਹੈ, ਪੁੱਤਰ ਦੀ ਦਾਤ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਤਾਂ ਸਾਰੇ ਸਿੱਖਾਂ ਵਿੱਚ ਖੁਸ਼ੀ ਦੀ ਲਹਿਰ ਉੱਠ ਪਈ, ਖੁਸ਼ੀਆਂ ਖੇੜੇ ਵਰਤ ਗਈਆਂ, ਸਾਰੇ ਬੜੇ ਖੁਸ਼ ਹੋਏ ਕਿ ਗੁਰੂ ਮਹਾਰਾਜ ਜੀਆਂ ਦੇ ਘਰ ਪੁੱਤਰ ਦੀ ਦਾਤ ਅਕਾਲ ਪੁਰਖ ਨੇ ਝੋਲੀ ਪਾਈ ਹੈ। ਹਰ ਹਰ ਪ੍ਰਭ ਕਿਰਪਾ ਧਾਰੀ, ਇਹ ਹਰੀ ਪਰਮਾਤਮਾ ਨੇ ਪੂਰਨ ਕਿਰਪਾ ਧਾਰੀ ਹੈ। ਸਤਿਗੁਰੂ ਬਚਨ ਕਰ ਰਹੇ ਨੇ ਕਿ ਹਰ ਹਰ ਪ੍ਰਭ ਕਿਰਪਾ ਧਾਰੀ, ਉਸ ਹਰੇ ਭਰੇ ਕਰਨ ਵਾਲੇ ਪਰਮਾਤਮਾ ਨੇ, ਸਭ ਨੂੰ ਹਰਨ ਵਾਲੇ ਪਰਮਾਤਮਾ ਨੇ ਇਹ ਪੂਰਨ ਕਿਰਪਾ ਧਾਰੀ ਹੈ। ਪੁੱਤਰ ਦੀ ਦਾਤ ਬਖਸ਼ੀ ਹੈ ਤੇ ਸਾਰੇ ਸਿੱਖਾਂ ਅੰਦਰ ਖੁਸ਼ੀ ਹੈ। ਅਥਵਾ ਜਿਨ੍ਹਾਂ ਉੱਤੇ ਪਰਮਾਤਮਾ ਕਿਰਪਾ ਕਰਦਾ ਹੈ, ਜੋ ਪਰਮਾਰਥ ਦੇ ਰਸਤੇ ਤੇ ਤੁਰਦੇ ਨੇ, ਜਿਨ੍ਹਾਂ ਉੱਤੇ ਪੂਰਨ ਸਤਿਗੁਰੂ ਦੀ ਕਿਰਪਾ, ਰਹਿਮਤ, ਬਖਸ਼ਿਸ਼ ਹੁੰਦੀ ਹੈ, ਉਹ ਆਨੰਦ ਕਰਹਿ ਨਰ ਨਾਰੀ। ਉਹ ਭਾਵੇਂ ਨਰ ਹੋਵੇ ਤੇ ਭਾਵੇਂ ਨਾਰੀ ਹੋਵੇ, ਆਨੰਦ ਦੇ ਵਿੱਚ ਰਹਿੰਦੇ ਨੇ, ਆਨੰਦ ਚਿੱਤ ਰਹਿੰਦੇ ਨੇ, ਸਦਾ ਹੀ ਪਰਮਾਤਮਾ ਦਾ ਨਾਮ ਜਪ ਕੇ ਖੁਸ਼ੀਆਂ ਮਾਣਦੇ ਨੇ। ਕਦੇ ਦੁੱਖ ਦੇ ਵਿੱਚ ਨਹੀਂ ਆਉਂਦੇ, ਕਦੇ ਸ਼ਿਕਵੇ ਦੇ ਵਿੱਚ ਨਹੀਂ ਆਉਂਦੇ, ਕਦੇ ਗਿਲੇ ਦੇ ਵਿੱਚ ਨਹੀਂ ਆਉਂਦੇ, ਕਿਤੇ ਉਲਾਂਭੇ ਦੇ ਵਿੱਚ ਨਹੀਂ ਆਉਂਦੇ। ਹਮੇਸ਼ਾ ਹੀ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਨੇ ਕਿ ਸਤਿਗੁਰੂ, ਜੋ ਆਪ ਜੀ ਨੇ ਦਿੱਤਾ ਹੈ, ਅਸੀਂ ਇਸ ਜੋਗੇ ਵੀ ਨਹੀਂ ਸਨ, ਇੰਨੇ ਜੋਗੇ ਵੀ ਨਹੀਂ ਸਾਂ, ਪਰ ਆਪ ਜੀ ਨੇ ਬਹੁਤ ਕਿਰਪਾ ਕੀਤੀ ਹੈ। ਉਹ ਸਦਾ ਆਨੰਦ ਦੇ ਵਿੱਚ ਰਹਿੰਦੇ ਨੇ, ਸ਼ੁਕਰਾਨੇ ਦੇ ਵਿੱਚ ਰਹਿੰਦੇ ਨੇ।
ਉਲਾਂਭੇ ਦੇ ਵਿੱਚ ਰਹਿਣ ਕਰਕੇ ਮਨ ਟਿਕਦਾ ਨਹੀਂ ਹੈ ਸਾਡਾ। ਅਸੀਂ ਉਲਾਂਭੇ ਦਿੰਦੇ ਹਾਂ ਪਰਮਾਤਮਾ ਨੂੰ, ਪਰ ਜੋ ਨਾਮ ਦੇ ਰਸੀਏ ਨੇ, ਬਾਣੀ ਦੇ ਰਸੀਏ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਬਾਣੀ ਵਸਿਆ ਹੈ, ਉਹ ਕਦੇ ਪਰਮਾਤਮਾ ਦੇ ਕੋਲ ਗਿਲੇ ਸ਼ਿਕਵੇ ਲੈ ਕੇ ਨਹੀਂ ਆਉਂਦੇ ਕਿ ਪਰਮਾਤਮਾ ਸਾਨੂੰ ਆਹ ਦਾਤ ਨਹੀਂ ਬਖਸ਼ਿਸ਼ ਕੀਤੀ। ਸਗੋਂ ਸ਼ੁਕਰਾਨੇ ਦੇ ਵਿੱਚ ਹੀ ਆਉਂਦੇ ਆ ਕਿ ਸਤਿਗੁਰੂ ਤੁਸੀਂ ਜੋ ਵੀ ਬਖਸ਼ਿਆ ਹੈ ਇਹ ਆਪ ਜੀ ਦੀ ਕਿਰਪਾ ਹੈ, ਮੈਂ ਇੰਨੇ ਜੋਗਾ ਵੀ ਨਹੀਂ ਸਾਂ ਜਿੰਨੀ ਤੁਸੀਂ ਕਿਰਪਾ ਕਰ ਦਿੱਤੀ ਹੈ। ਇਹ ਪੂਰਨ ਸਤਿਗੁਰੂ ਦੀ ਕਿਰਪਾ ਹੋਈ ਹੈ, ਪਰਮਾਤਮਾ ਨੇ ਕਿਰਪਾ ਕੀਤੀ ਹੈ, ਤਾਂ ਹਰ ਕਿਤੇ ਖੁਸ਼ੀਆਂ ਖੇੜੇ ਵਾਪਰ ਰਹੇ ਨੇ, ਵਰਤ ਰਹੇ ਨੇ। ਸਤਿਗੁਰੂ ਬਚਨ ਕਰਦੇ ਨੇ, ਸੰਤਹੁ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਤੇ ਜਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਸਤਿਗੁਰਾਂ ਦੇ ਘਰ ਪੁੱਤਰ ਪੈਦਾ ਹੋਇਆ ਹੈ, ਸਾਰਿਆਂ ਨੂੰ ਸੁੱਖ ਆਇਆ ਹੈ, ਆਨੰਦ ਆਇਆ ਹੈ, ਖੁਸ਼ੀ ਆਈ ਹੈ ਸਭ ਨੂੰ ਕਿ ਗੁਰੂ ਦੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ ਹੈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਉਹ ਪਾਰ ਬ੍ਰਹਮ ਕਰਤਾ ਪੁਰਖ ਹਰ ਥਾਂ ਵਿਆਪਕ ਹੈ, ਮੌਜੂਦ ਹੈ। ਅਥਵਾ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਾਮ ਵਸਿਆ ਹੈ, ਉਹ ਹਰ ਥਾਂ ਹਰ ਸਮੇਂ ਸੁੱਖ ਮਾਣਦੇ ਨੇ। ਪਰਮਾਤਮਾ ਉਹਨਾਂ ਤੇ ਕਿਰਪਾ ਕਰਦਾ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ ਵਿਆਪਦਾ। ਦੁੱਖ ਉਹਨਾਂ ਨੂੰ ਵਿਆਪਦੇ ਨੇ, ਦੁੱਖ ਦਰਦ ਉਹਨਾਂ ਨੂੰ ਘੇਰਾ ਪਾਉਂਦੇ ਨੇ ਜੋ ਪਰਮਾਤਮਾ ਨੂੰ ਭੁੱਲ ਜਾਂਦੇ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਪਰਮਾਤਮਾ ਨੂੰ ਭੁੱਲੇ ਤੋਂ ਸਾਰੇ ਦੁੱਖ ਦਰਦ, ਸਾਰੇ ਰੋਗ ਆ ਕੇ ਚਿੰਬੜ ਜਾਂਦੇ ਨੇ। ਪਰ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਾਮ ਵਸਿਆ ਹੈ, ਉਹ ਹਰ ਥਾਂ ਹੀ ਸੁੱਖ ਮਾਣਦੇ ਨੇ। ਪਾਰ ਬ੍ਰਹਮ ਪੂਰਨ ਪਰਮੇਸ਼ਰ ਅਥਵਾ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਹਰ ਥਾਂ ਹਰ ਸਮੇਂ ਮੌਜੂਦ ਜਾਣਿਆ ਹੈ, ਉਹ ਸੁੱਖ ਮਾਣਦੇ ਨੇ, ਕਿਉਂਕਿ ਉਹ ਜਿੱਥੇ ਵੀ ਹੁੰਦੇ ਨੇ, ਇੱਥੇ ਹੋਣ, ਵਿਦੇਸ਼ ਵਿੱਚ ਹੋਣ ਜਾਂ ਜਿਸ ਵੀ ਜਗ੍ਹਾ ਤੇ ਹੁੰਦੇ ਨੇ, ਉਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦੇ ਨੇ। ਅਸੀਂ ਆਪਣੇ ਆਪ ਨੂੰ ਇਕੱਲੇ ਸਮਝਦੇ ਹਾਂ, ਪਰ ਜੋ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸਿਆ ਹੈ, ਉਹ ਸਦਾ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦੇ ਨੇ, ਕਿਉਂਕਿ ਉਹ ਪਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹ ਸਦਾ ਅੰਗ ਸੰਗ ਸਹਾਈ ਹੈ ਪਰਮਾਤਮਾ, ਪੈਰ ਪੈਰ ਤੇ ਸਾਡੀ ਰੱਖਿਆ ਕਰਦਾ ਹੈ, ਹਰ ਸਮੇਂ, ਹਰ ਘੜੀ, ਹਰ ਪਲ ਸਾਡੀ ਰੱਖਿਆ ਕਰਦਾ ਹੈ, ਕਿਉਂਕਿ ਉਹ ਹਰ ਜਗ੍ਹਾ ਇੱਕ ਰਸ ਹੋ ਕੇ ਵਰਤ ਰਿਹਾ ਹੈ, ਸਭ ਤੇ ਕਿਰਪਾ ਕਰਦਾ ਹੈ। ਰਹਾਉ। ਵਿਸ਼ਰਾਮ ਦੇ ਕਰ ਸਤਿਗੁਰੂ ਅੱਗੇ ਬਚਨ ਕਰਦੇ ਨੇ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਕਿ ਸਤਿਗੁਰੂ ਬਚਨ ਕਰ ਰਹੇ ਨੇ ਕਿ ਬਾਬਾ ਬੁੱਢਾ ਜੀ ਨੂੰ ਧੁਰ ਕੀ ਬਾਣੀ ਆਈ, ਧੁਰੋਂ ਫਰਮਾਨ ਆਇਆ ਤੇ ਉਹਨਾਂ ਨੇ ਬਚਨ ਕੀਤਾ, ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦਿੱਤਾ ਹੈ। ਤਿਨ ਸਗਲੀ ਚਿੰਤ ਮਿਟਾਈ, ਇਸ ਪ੍ਰਕਾਰ ਮਾਤਾ ਜੀ ਦੀ ਪੁੱਤਰ ਨਾ ਹੋਣ ਦੀ ਜੋ ਚਿੰਤਾ ਸੀ ਉਹ ਮਿਟਾਈ, ਖਤਮ ਕਰ ਦਿੱਤੀ, ਨਾਸ਼ ਕਰ ਦਿੱਤੀ। ਅਥਵਾ ਦੂਸਰੇ ਅਰਥਾਂ ਵੱਲ ਆਈਏ ਆਪਾਂ ਕਿ ਜਿਨ੍ਹਾਂ ਨੇ ਹਿਰਦੇ ਦੇ ਵਿੱਚ ਬਾਣੀ ਵਸਾਈ ਹੈ, ਨਾਮ ਜਿਨ੍ਹਾਂ ਦੇ ਅੰਦਰ ਵਸਿਆ ਹੈ, ਉਸ ਅਕਾਲ ਪੁਰਖ ਦੀ ਬਾਣੀ, ਉਸ ਅਕਾਲ ਪੁਰਖ ਦੀ ਕੀਰਤੀ ਸਿਫਤ ਸਲਾਹ ਜਿਨ੍ਹਾਂ ਦੇ ਹਿਰਦੇ ਅੰਦਰ ਵਸ ਗਈ, ਤਿਨ ਸਗਲੀ ਚਿੰਤ ਮਿਟਾਈ, ਉਹਨਾਂ ਦੀਆਂ ਸਾਰੀਆਂ ਹੀ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ, ਸਾਰੇ ਰੋਗ ਖਤਮ ਹੋ ਜਾਂਦੇ ਨੇ, ਸਾਰੀਆਂ ਇੱਛਾਵਾਂ ਮੁੱਕ ਜਾਂਦੀਆਂ ਨੇ, ਕਿਸੇ ਪ੍ਰਕਾਰ ਦੀ ਕੋਈ ਚਿੰਤਾ, ਕੋਈ ਦੁੱਖ ਦਰਦ ਨਹੀਂ ਰਹਿੰਦਾ। ਉਸ ਪਰਮਾਤਮਾ ਨੂੰ ਚੇਤੇ ਕੀਤਿਆਂ, ਉਸ ਦਾ ਨਾਮ ਜਪਿਆਂ, ਉਹਨਾਂ ਦੀਆਂ ਸਾਰੀਆਂ ਚਿੰਤਾਵਾਂ, ਸਾਰੇ ਦੁੱਖ ਦਰਦ ਪਰਮਾਤਮਾ ਨਾਸ਼ ਕਰ ਦਿੰਦਾ ਹੈ। ਦੁੱਖਾਂ ਦਰਦਾਂ ਦਾ ਜੋ ਡੇਰਾ ਹੈ ਉਹ ਭੰਨਾ, ਉਹ ਖਤਮ ਕਰ ਦਿੰਦਾ ਹੈ ਪਰਮਾਤਮਾ। ਕਿ ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਕਿਉਂਕਿ ਉਹ ਸਤਿਗੁਰੂ ਦਇਆ ਦਾ ਸਾਗਰ ਹੈ, ਪੁਰਖ ਹੈ, ਹਰ ਇੱਕ ਵਿੱਚ ਵਿਆਪਕ ਹੈ, ਮਿਹਰਬਾਨਾ, ਸਭ ਤੇ ਮਿਹਰ ਕਰਨ ਵਾਲਾ ਹੈ, ਸਭ ਤੇ ਕਿਰਪਾ ਕਰਨ ਵਾਲਾ ਹੈ। ਹਰ ਨਾਨਕ ਸਾਚ ਵਖਾਨਾ। ਤੇ ਉਸ ਸੱਚੇ ਸਤਿਗੁਰੂ ਦੀ ਕਿਰਪਾ ਸਦਕਾ ਉਸ ਦਾ ਵਖਿਆਨ ਕੀਤਾ ਜਾ ਸਕਦਾ ਹੈ, ਉਸ ਦੀ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ, ਉਸ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ ਸੱਚੇ ਸਤਿਗੁਰੂ ਦੀ ਕਿਰਪਾ ਸਦਕਾ। ਸਤਿਗੁਰਾਂ ਅੱਗੇ ਅਸੀਂ ਵੀ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰੋ, ਜੋ ਆਪ ਜੀ ਦੀ ਬਾਣੀ ਹੈ, ਆਪ ਜੀ ਦੀ ਸਿਫਤ ਸਲਾਹ ਹੈ, ਆਪ ਜੀ ਦੇ ਕੀਰਤੀ ਦਾ ਜੋ ਖਜ਼ਾਨਾ ਹੈ, ਸਾਡੀ ਝੋਲੀ ਵਿੱਚ ਵੀ ਪਾਓ। ਤਿਨ ਸਗਲੀ ਚਿੰਤ ਮਿਟਾਈ, ਜਿਵੇਂ ਤੁਸੀਂ ਆਪਣੇ ਪਿਆਰਿਆਂ ਦੀ, ਆਪਣੇ ਭਗਤਾਂ ਦੀ ਚਿੰਤਾ ਨੂੰ ਖਤਮ ਕਰਦੇ ਹੋ, ਸਾਡੇ ਤੇ ਵੀ ਕਿਰਪਾ ਕਰੋ।
ਸਾਡੇ ਮਨ ਨੂੰ ਵੀ ਸ਼ਾਂਤੀ ਆ ਜਾਵੇ। ਤੁਸੀਂ ਦਇਆਲ ਪੁਰਖ ਮਿਹਰਬਾਨਾ, ਤੁਸੀਂ ਦਇਆ ਦੇ ਘਰ ਹੋ, ਦਇਆ ਦੇ ਸਾਗਰ ਹੋ, ਮਿਹਰਬਾਨਾ, ਸਭ ਤੇ ਮਿਹਰ ਕਰਨ ਵਾਲੇ ਹੋ ਸੱਚੇ ਸਤਿਗੁਰੂ। ਆਪ ਜੀ ਕਿਰਪਾ ਕਰੋ, ਆਪਣਾ ਕਿਰਪਾ ਰੂਪੀ ਹੱਥ ਸਾਡੇ ਸਿਰ ਤੇ ਰੱਖੋ, ਕਿਉਂਕਿ ਸਭਨਾਂ ਉੱਪਰ ਤੁਸੀਂ ਹੀ ਕਿਰਪਾ ਕਰਨ ਵਾਲੇ ਹੋ। ਆਪ ਜੀ ਦੀ ਹੀ ਕਿਰਪਾ ਹਰ ਜਗ੍ਹਾ ਵਰਤ ਰਹੀ ਹੈ ਤੇ ਤੁਸੀਂ ਕਿਰਪਾ ਕਰੋ, ਇਹਨਾਂ ਵਿਕਾਰਾਂ ਨੂੰ ਬੰਨ੍ਹ ਕੇ ਰੱਖਣਾ ਕਰੋ। ਜੋ ਪਰਮਾਰਥ ਦੇ ਰਸਤੇ ਵੱਲ ਜਾਂਦਿਆਂ ਨੂੰ ਜੋ ਰੁਕਾਵਟ ਪਾਉਂਦੇ ਨੇ, ਰੋੜਾ ਬਣਦੇ ਨੇ, ਆਪ ਜੀ ਕਿਰਪਾ ਕਰੋ, ਇਹਨਾਂ ਨੂੰ ਬੰਨ੍ਹ ਕੇ ਰੱਖੋ ਅਤੇ ਆਪਣੇ ਪਿਆਰਿਆਂ ਦੇ ਰਾਹ ਦਾ ਰੋੜਾ ਨਾ ਬਣਨ ਦੇਵੋ ਇਹਨਾਂ ਨੂੰ। ਦੁੱਖ ਰੋਗ ਕਾ ਡੇਰਾ ਭੰਨਾ, ਇਹਨਾਂ ਦੁੱਖਾਂ ਰੋਗਾਂ ਦਾ ਡੇਰਾ ਸਤਿਗੁਰੂ ਜੀ ਭੰਨਾ, ਨਾਸ਼ ਕਰਨਾ ਕਰੋ। ਆਪ ਜੀ ਕਿਰਪਾ ਕਰੋ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖੋ, ਚੜ੍ਹਦੀ ਕਲਾ ਦੀ ਦਾਤ ਬਖਸ਼ੋ, ਨਾਮ ਬਾਣੀ ਦੀ ਦਾਤ ਬਖਸ਼ੋ। ਸਤਿਗੁਰਾਂ ਅੱਗੇ ਅਰਦਾਸ ਕਰੀਏ, ਨਾਮ ਬਾਣੀ ਦੀ ਦਾਤ ਸਤਿਗੁਰੂ ਜੀ ਕਿਰਪਾ ਕਰਦੇ ਨੇ, ਆਪਣੇ ਪਿਆਰਿਆਂ ਦੀ ਝੋਲੀ ਵਿੱਚ ਪਾਉਂਦੇ ਨੇ। ਸੋ ਸਤਿਗੁਰੂ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਾਰੀ ਸੰਗਤ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ। ਸਬਦੋ ਤਾ ਗਾਵਹੁ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ।